ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਨਾਭਾ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਉਦੋਂ ਵੱਡਾ ਝਟਕਾ ਲੱਗਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਅਤੇ ਸਾਬਕਾ ਕੌਮੀ ਮੀਤ ਪ੍ਰਧਾਨ ਯਾਦਵੀਰ ਸਿੰਘ ਜਾਦੂ ਆਪਣੇ ਤਿੰਨ ਸੌ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦਾ ਕਹਿਣਾ ਹੈ ਕਿ ਇਹਨਾਂ ਨੂੰ ਪਾਰਟੀ ਦੇ ਵਿੱਚ ਪੂਰਾ ਮਾਣ ਸਨਮਾਨ ਮਿਲੇਗਾ।
ਨਾਭਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਜੀ। ਮੇਰੇ ਛੋਟੇ ਭਰਾ ਯਾਦਵਿੰਦਰ ਸਿੰਘ ਜਾਦੂ, ਜਿਹੜੇ ਕਿ ਅਕਾਲੀ ਦਲ ਦੇ ਬਹੁਤ ਟਕਸਾਲੀ ਵਰਕਰ ਰਹੇ ਹਨ, ਬਹੁਤ ਹੀ ਹਾਈ ਕਮਾਂਡ ਨਾਲ ਵੀ ਬੜੀ ਨਾਲ ਨੇੜਤਾ ਰਹੀ ਹੈ, ਅੱਜ ਆਪਣੇ ਤਿੰਨ ਸੌ ਸਾਥੀਆਂ ਦੇ ਨਾਲ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਪੂਰਾ ਹੋਏਗਾ ਔਰ ਬਣਦੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ। ਤੇ ਮੇਰੇ ਵੱਲੋਂ ਜਿੰਨੇ ਵੀ ਸਾਰੇ ਇਹਨਾਂ ਦੇ ਨਾਲ ਸਾਰੇ ਸਾਥੀ ਸ਼ਾਮਲ ਹੋਏ ਆ, ਅਕਾਲੀ ਦਲ ਛੱਡ ਕੇ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਨਾਭਾ ਹਲਕੇ ਦੀ ਵੀ ਗੱਲ ਕਰੀਏ, ਜਿਵੇਂ ਹੁਣ ਭਾਦਸੋਂ ਚ ਇਲੈਕਸ਼ਨ ਆ, ਉੱਥੇ ਵੀ ਅਕਾਲੀ ਦਲ ਨਾਮ ਮਾਤਰ ਹੈ ਜੀ ਔਰ ਸਾਰੇ ਕਿਤੇ ਅਕਾਲੀ ਦਲ ਜਿਹੜਾ ਜੀ ਬਹੁਤ ਬੈਕਫੁੱਟ ਤੇ ਚਲੇ ਗਿਆ। ਨਾਭਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਤਿੰਨ ਸੌ ਦੇ ਆਸ-ਪਾਸ ਜਿਹੜੇ ਟਕਸਾਲੀ ਵਰਕਰ ਹੈ, ਜਿਵੇਂ ਜਾਦੂ ਜੀ ਬਹੁਤ ਪੁਰਾਣੇ ਵਰਕਰ ਹੈ, ਹਾਈ ਕਮਾਂਡ ਦੇ ਨਾਲ ਬਹੁਤ ਨੇੜਤਾ ਰਹੀ ਹੈ, ਬੜੀ ਮਿਹਨਤ, ਇਕੱਠ ਕਰਨਾ, ਹਰ ਇੱਕ ਰੈਲੀ ਤੇ ਰੈਲੀ ਤੇ ਜਾਣਾ, ਉਹ ਸਾਰਾ ਇਹੀ ਭਰਾ ਕਰਦੇ ਸੀਗੇ। ਅੱਜ ਇਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਆ ਤੇ ਇਹਨਾਂ ਨੂੰ ਮੈਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਮੈਂ ਬਤੌਰ ਐਮਐਲਏ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਔਰ ਇਹਨਾਂ ਦਾ ਪੂਰਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਹੋਏਗਾ।
ਓਮ ਪ੍ਰਕਾਸ਼ ਚੌਟਾਲਾ ਸਾਬਕਾ ਸੀਐਮ ਹਰਿਆਣਾ।
ਜੀ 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 ਬੜੇ ਪੁਰਾਣੇ ਆਗੂ ਸੀਗੇ ਜੀ, ਪਰ ਕਿਸੇ ਦਾ ਵੀ ਤੁਰ ਜਾਣਾ ਬਹੁਤ ਦੁਖਦਾਈ ਹੁੰਦਾ ਜੀ। ਬਹੁਤ ਮੈਂ ਦੁੱਖ ਪ੍ਰਗਟ ਕਰਦਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਪਾਰਟੀ ਅਲੱਗ-ਅਲੱਗ ਹੋ ਸਕਦੀ ਹੈ, ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਪਰ ਪ੍ਰਮਾਤਮਾ ਨੇ ਸਾਨੂੰ ਐਜ ਇਨਸਾਨੀ ਜੀਵਨ ਸਾਨੂੰ ਜਿਹੜਾ ਜੀ ਸਾਰਿਆਂ ਨੂੰ ਬਰਾਬਰ ਦਿੱਤਾ ਤੇ ਉਹਨਾਂ ਦਾ ਚੌਟਾਲਾ ਸਾਹਿਬ ਦਾ ਇਸ ਦੁਨੀਆ ਤੋਂ ਤੁਰ ਜਾਣਾ ਬਹੁਤ ਦੁਖਦਾਈ ਹੈ।
ਚੌਟਾਲਾ
ਜਗਜੀਤ ਸਿੰਘ ਡੱਲੇਵਾਲ ਦਾ ਅੱਜ ਮਰਨ ਵਤਨ ਪੱਚੀਵੇਂ ਦਿਨ 'ਚ ਸਟਾਰਟ ਹੋ ਗਿਆ ਤੇ ਕਿਵੇਂ ਦੇਖਦੇ ਹੋ, ਉਹਨਾਂ ਦੀ ਤਬੀਅਤ ਜਿਹੜੀ ਆ ਦਿਨ ਪਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ?
ਚੌਵੀ ਚੌਵੀ।
ਦੇਖੋ, ਮੇਰੀ ਭਾਵਨਾ ਤਾਂ ਡੱਲੇਵਾਲ ਸਾਹਿਬ ਨਾਲ ਜੁੜੀ ਹੋਈ ਹੈ ਜੀ। ਮੈਂ ਤਾਂ ਸ਼ੁਰੂ ਤੋਂ ਹੀ ਕਿਸਾਨ ਸਮਰਥਕ ਰਿਹਾ, ਮਜ਼ਦੂਰ ਦਾ ਮੈਂ ਪੁੱਤ ਹਾਂ ਜੀ। ਤੇ ਕੇਂਦਰ ਨੂੰ ਕਿਤੇ ਨਾ ਕਿਤੇ ਇਸ ਚੀਜ਼ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਹ ਮੰਨਣੀਆਂ ਚਾਹੀਦੀਆਂ ਨੇ। ਸਾਡੇ ਬਜ਼ੁਰਗ ਨੇ ਡੱਲੇ ਸਾਹਿਬ, ਔਰ ਡੱਲੇ ਸਾਹਿਬ ਅਗਰ ਅੱਜ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਤਾਂ ਇਹ ਬਹੁਤ ਬੜਾ ਬੜਾ ਪੀੜਤ ਹੈ ਜੀ। ਇਹ ਬਹੁਤ ਦੁੱਖ ਹੁੰਦਾ ਇਸ ਗੱਲ ਦਾ, ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਪਾਣੀ ਵੀ ਆ ਜਾਂਦਾ। ਬੜਾ ਅਫਸੋਸ ਹੈ ਇਸ ਗੱਲ ਦਾ ਕਿ ਕੇਂਦਰ ਕਿਉਂ ਨਹੀਂ ਸੁਣ ਰਹੀ। ਕੇਂਦਰ ਨੂੰ ਮੰਗਾਂ ਜਿਹੜੀਆਂ ਨੇ ਮੰਨ ਕੇ ਇਹ ਇਹ ਜਿਹੜੇ ਡੱਲੇਵਾਲ ਸਾਹਿਬ ਦਾ ਵਰਤ ਜਿਹੜਾ ਉਹ ਤੁੜਵਾਉਣਾ ਚਾਹੀਦਾ। ਔਰ ਮੈਂ ਬਤੌਰ ਐਮਐਲਏ ਮੇਰਾ ਇੱਕ ਸੌ ਇੱਕ ਪਰਸੈਂਟ ਸਮਰਥਨ ਜਿਹੜਾ ਜੀ ਡੱਲੇਵਾਲ ਸਾਹਿਬ ਨੂੰ ਹੈ।
ਜੇ ਅਕਾਲੀ ਦਲ ਛੱਡਣ ਦਾ ਕਾਰਨ ਤਾਂ ਇਹ ਹੈ, ਪਿਛਲੇ ਕੁਝ ਕੁ ਸਮੇਂ ਤੋਂ ਜਿਹੜੇ ਘਟਨਾਕ੍ਰਮ ਚੱਲ ਰਹੇ ਨੇ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ, ਉਹ ਗਲਤ ਹੈ।
ਕੁਛ ਕੁ ਬੰਦੇ I T cell ਦੇ ਇੰਨਾ ਜ਼ਿਆਦਾ ਗਲਤ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲਿਆ ਜਾ ਰਿਹਾ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਪਿੱਛੇ ਇਹਨਾਂ ਨੇ ਸੁਖਬੀਰ ਜੀ ਨੇ ਹੋਰ ਮੰਨਿਆ ਵੀ ਸਾਡੇ ਤੋਂ ਇਹ ਘਟਨਾਕ੍ਰਮ ਹੋਏ ਨੇ, ਪਰ ਉਹ ਨਹੀਂ ਹੋਣੇ ਚਾਹੀਦੇ ਸੀ, ਉਹ ਗਲਤ ਨੇ।
ਜਾਦੂ ਜੀ, ਕਿੰਨਾ ਨੌਜਵਾਨ ਆ ਜਿਹੜਾ ਤੁਹਾਡੇ ਨਾਲ ਅਕਾਲੀ ਦਲ ਛੱਡ ਰਿਹਾ?
ਤਿੰਨ ਸੌ ਦੇ ਕਰੀਬ ਮੇਰੇ ਨਾਲ ਨੇ ਜੀ, ਜਿਹੜੇ ਮੇਰੇ ਨਾਲ ਆਮ ਆਦਮੀ ਪਾਰਟੀ ਜਾ ਰਹੇ ਨੇ, ਦੇਵ ਮਾਨ ਜੀ ਦੇ ਰਹਿਨਮਾਈ ਚੱਲ ਕੇ ਆ ਰਹੇ ਆ ਸਾਰੇ ਜਾਣੇ।
ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਦਾ ਹੀ ਮੁੱਖ ਕਾਰਨ ਕੀ ਰਿਹਾ ਜੀ?
ਮੁੱਖ ਕਾਰਨ ਇਹ ਹੈ ਜੀ, ਮੈਂ ਪੰਦਰਾਂ ਕੁ ਦਿਨ ਪਹਿਲਾਂ ਐਮਐਲਏ ਸਾਹਿਬ ਨੂੰ ਮਿਲਿਆ ਸੀ, ਉੱਥੇ ਕੁਝ ਬੰਦੇ ਬੈਠੇ ਸੀਗੇ, ਸਰਪੰਚ ਆਏ ਸੀ, ਹੋਰ ਸੀਗੇ। ਉਹ ਜਦੋਂ ਨਹੀਂ ਅਕਸਰ ਨਾ ਪੀਏ ਨੰਬਰ ਨੋਟ ਕਰਦਾ ਹੁੰਦਾ, ਪਰ ਐਮਐਲਏ ਸਾਹਿਬ ਨੇ ਕਹਿ ਕੇ ਇਕੱਲੇ ਇਕੱਲੇ ਬੰਦਿਆਂ ਦੇ ਨੰਬਰ ਵੀ ਮੈਨੂੰ ਤੁਸੀਂ ਸੇਵ ਕਰਾਓ ਕਿੱਥੋਂ ਕਿੱਥੋਂ। ਇਹ ਕਦੀ ਵੈਸੇ ਲੀਡਰ ਘੱਟ ਕਰਦੇ ਨੇ, ਜਿਹੜੀ ਮੈਨੂੰ ਇਹਨਾਂ 'ਚ ਚੰਗੀ ਗੱਲ ਲੱਗੀ, ਹਰੇਕ ਬੰਦੇ ਨਾਲ ਟੱਚ 'ਚ ਨੇ, ਸੰਪਰਕ 'ਚ ਨੇ, ਆਪ ਫੋਨ ਕਰਦੇ ਨੇ, ਗੱਲਬਾਤ ਕਰਦੇ ਨੇ, ਚੰਗੀਆਂ ਗੱਲਾਂ ਨੇ ਸਾਡੇ ਲੀਡਰ 'ਚ ਤੇ ਸਾਨੂੰ ਵਧੀਆ ਲੱਗੀਆਂ, ਉਹਦੇ ਕਰਕੇ ਅਸੀਂ ਇਹਨਾਂ ਦੇ ਨਾਲ ਜੁੜਨਾ ਚਾਹੁੰਦੇ ਹਾਂ ਵੀ ਪੱਕੇ ਤੌਰ ਤੇ ਤੁਰੀਏ ਨਾਲ ਇਹਨਾਂ ਦੇ।
ਅਕਾਲੀ ਦਲ 'ਚ ਕਿਹੜੇ ਕਿਹੜੇ ਵਿੰਗ 'ਚ ਕੰਮ ਕਰਿਆ ਤੁਸੀਂ?
ਮੈਂ ਜੀ ਸਟਾਰਟਿੰਗ ਐਸਓਆਈ ਤੋਂ ਕੀਤੀ ਸੀਗੀ ਜੀ, ਉਸ ਤੋਂ ਬਾਅਦ ਯੂਥ ਅਕਾਲੀ ਦਲ 'ਚ ਚੱਲੇ ਜੀ, ਕੌਮੀ ਸੀਨੀਅਰ ਮੀਤ ਪ੍ਰਧਾਨ ਦਾ ਮੇਰੇ ਕੋਲ ਅਹੁਦਾ ਰਿਹਾ ਜੀ, ਸਾਬਕਾ ਕੌਮੀ ਮੀਤ ਪ੍ਰਧਾਨ ਰਿਹਾ ਜੀ ਮੈਂ। ਜਾਣੀ ਸ਼ੁਰੂ ਤੋਂ ਅਸੀਂ ਜਿੰਨੀਆਂ Punjab 'ਚ ਰੈਲੀਆਂ ਹੋਈਆਂ ਨੇ, ਇਲੈਕਸ਼ਨਾਂ ਹੋਈਆਂ ਨੇ, ਸਾਰਿਆਂ ਦੇ ਵਿੱਚ ਪਾਰਟੀ ਦੇ ਨਾਲ ਚੱਲਦੇ ਆਏ ਹਾਂ, ਵੱਧ ਤੋਂ ਵੱਧ ਕੰਮ ਕੀਤਾ ਜੀ। ਸਾਡੇ ਕੁਛ ਕੁ ਨਾਭੇ ਦੇ ਲੀਡਰਾਂ ਕਰਕੇ ਸਾਨੂੰ ਪ੍ਰੋਬਲਮ ਸੀ, ਜਿਹਦੇ ਕਰਕੇ ਇਹ ਸਾਨੂੰ ਤੰਗ ਪਰੇਸ਼ਾਨ ਸੀ, ਅੱਗੇ ਨਹੀਂ ਸੀ ਆਉਣ ਦੇ ਰਹੇ, ਤਾਂ ਕਰਕੇ ਸਾਨੂੰ ਅੱਜ ਦੇਵ ਮਾਨ ਜੀ ਦੇ ਨਾਲ ਤੁਰਨਾ ਪੈ ਰਿਹਾ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।